ਦਿੱਲੀ ਦੇ ਵਿੱਚ ਇਲੈਕਸ਼ਨਾਂ ਨੇ, ਕਿਤੇ ਇਲੈਕਸ਼ਨਾਂ ਨੂੰ ਦੇਖਦੇ ਹੋਏ ਤਾਂ ਨਹੀਂ ਕੋਈ ਪਲੈਨਿੰਗ?
ਨਹੀਂ, ਉੱਥੇ ਇਲੈਕਸ਼ਨਾਂ ਕਿਸਾਨਾਂ ਦੀਆਂ ਤਾਂ ਦਿੱਲੀ ਵੋਟਾਂ ਹੀ ਨਹੀਂ ਹੈਗੀਆਂ। ਇਹ ਤਾਂ ਕੁਦਰਤ ਨੇ ਸਾਰਾ ਵਰਤਾਰਾ ਸਾਰਾ ਕੀਤਾ। ਜਿਵੇਂ ਉਦੋਂ ਮੋਦੀ ਨੇ ਕਿਹਾ ਨਾ ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਗੁਰਪੁਰਬ ਵਿੱਚ ਬਈ ਲਓ ਕਾਲੇ ਕਾਨੂੰਨ ਖਤਮ, ਉਹ ਉਹ ਜੀ ਕਲਾ ਹੈ। ਉਹ ਇਸ ਕਲਾ ਦੀ ਮੈਂ ਉਡੀਕ ਸੀ ਵੀ ਇਹ ਕਲਾ ਹੀ ਵਰਤੂਗੀ, ਇਹ ਕਲਾ ਹੀ ਵਰਤੀ ਹੈ। ਕੋਈ ਅਸੀਂ ਤਾਂ ਉੱਥੇ ਪਹੁੰਚ ਨਹੀਂ ਕੀਤੀ, ਆਪਣੇ ਆਪ ਹੀ ਕੋਈ ਉਹ ਦਿਮਾਗ ਮਹਾਰਾਜ ਨੇ ਟਿਕਾਣੇ ਲਿਆਂਦਾ ਤੇ ਉੱਥੇ ਅਧਿਕਾਰੀ ਆਇਆ ਹੈ, ਪ੍ਰਪੋਜ਼ਲ ਆਈ ਹੈ, ਪ੍ਰਪੋਜ਼ਲ ਦੋਵਾਂ ਫੋਰਮਾਂ 'ਚ ਵਿਚਾਰੀ ਗਈ ਤੇ ਡੱਲੇਵਾਲ ਸਾਹਿਬ ਨੇ ਪਹਿਲੋਂ ਜਿਹੜਾ ਸਾਡੇ ਇੱਕ ਸੌ ਗਿਆਰਾਂ ਜਾਂ ਵੀਹ ਹੋ ਗਏ, ਜਦੋਂ ਰਾਤ ਸਾਰੀ ਗੱਲ ਹੋਈ, ਕਹਿੰਦਾ ਪਹਿਲੋਂ ਉਹਨਾਂ ਤੋਂ ਪੁੱਛੋ। ਦੂਰ ਦੇਸ਼ੀ ਵੇਖੋ ਲੀਡਰ ਕਿਤੇ ਆਪ ਹੁਦਰਾ ਨਹੀਂ, ਆਪ ਇਰਾਦੇ ਵਾਲਾ ਬੰਦਾ ਹੈ। ਔਰ ਹੁਣ ਮੈਂ ਤਾਂ ਇਹ ਅਰਦਾਸ ਕਰਦਾ ਇਹ ਸਿਰੇ ਚੜ੍ਹੇਗਾ, ਮੈਨੂੰ ਵਿਸ਼ਵਾਸ ਹੈ ਮੰਗਾਂ ਮੰਨੀਆਂ ਜਾਣਗੀਆਂ। ਜਿਵੇਂ ਅੱਜ ਅਸੀਂ ਹਾਰ ਪਾਏ ਦੋ ਚੌ ਮੁੰਡਿਆਂ ਤੋਂ ਮੇਰੇ ਤੋਂ ਪਵਾਏ ਨੇ ਬਜ਼ੁਰਗ ਦੇ ਤੌਰ ਤੇ, ਡੱਲੇਵਾਲ ਸਾਹਿਬ ਨੂੰ ਇੱਥੋਂ ਲੈ ਕੇ ਅਸੀਂ ਦਰਬਾਰ ਸਾਹਿਬ ਜਾਵਾਂਗੇ, ਉੱਥੇ ਸ਼ੁਕਰਾਨਾ ਗੁਰੂ ਰਾਮਦਾਸ ਦਾ ਕਰਕੇ ਫਿਰ ਇਹਦੇ ਪਿੰਡ ਛੱਡ ਕੇ ਆਵਾਂਗੇ। ਇਸ ਯੋਧੇ ਦੇ ਇੱਕ ਬਹੁਤ ਵਿਲੱਖਣਤਾ ਲੀਡਰ ਲੋਕਾਂ ਨੂੰ ਕਿਸਾਨਾਂ ਨੂੰ ਪਤਾ ਲੱਗ ਗਿਆ ਲੀਡਰ ਸਾਡਾ ਅਸਲ ਕੌਣ ਹੈ।
ਬਿਲਕੁਲ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਵੀ ਹੁਣ ਜਿੱਤ ਵੱਲ ਕਿਸਾਨ ਵਧਣੇ ਸ਼ੁਰੂ ਹੋ ਚੁੱਕੇ।
ਨਹੀਂ, ਸ਼ੁਰੂਆਤ ਤਾਂ ਬਹੁਤ ਅੱਛੀ ਹੋਈ ਹੈ, ਸ਼ੁਰੂਆਤ ਹੋਈ ਹੈ, ਜੋ ਚਿੱਠੀ ਲੈ ਕੇ ਆਏ ਨੇ, ਰਿਟਰਨ ਆਏ ਨੇ, ਪਰ ਸਾਡਾ ਇਹਦੇ 'ਚ ਹੁਣ ਕੋਈ ਗੜਬੜ ਕਰੇਗਾ ਤਾਂ ਸਾਡੇ ਹੱਥ ਹੀ ਗੇਮ ਹੈ। ਪਹਿਲਾਂ ਤਾਂ ਕੋਈ ਕਰ ਨਹੀਂ ਸਕਦਾ ਇਹ
ਕਿਤੇ ਇਹ ਤਾਂ ਨਹੀਂ ਜੀ ਡੱਲੇਵਾਲ ਸਾਹਿਬ ਦਾ ਜਾਂ ਬਾਕੀਆਂ ਦਾ ਮਰਨ ਵਰਤ ਖੁਲਵਾਉਣ ਦੀ ਗੱਲ ਹੋਵੇ ਵੀ ਚਿੱਠੀ ਭੇਜ ਦਿਓ, ਬਾਅਦ ਚ ਮੀਟਿੰਗਾਂ 'ਚ ਸਿੱਟਾ ਜਿਹੜਾ ਨਿਕਲੂ ਵੱਖਰੀ ਗੱਲ।
ਇਹ ਇਹਦੇ 'ਚ ਮਰਨ ਵਰਤ 'ਚ ਹੋਰ ਵਾਧਾ ਹੋ ਜਾਊਗਾ। ਕੋਈ ਇੱਕ ਸੌ ਗਿਆਰਾਂ ਥੋੜ੍ਹੇ ਨੇ, ਸਾਰਾ ਦੇਸ਼ ਦੇ ਕਿਸਾਨਾਂ ਇੱਥੇ ਰਿਪੋਰਟਾਂ ਜੋ ਆਈਆਂ, ਜੋ ਮੈਂ ਪਤਾ ਕੀਤਾ, ਆਂਧਰਾ ਵਿੱਚ ਵੀ ਬਹਿਣ ਵਾਲੇ ਨੇ, ਕਰਨਾਟਕਾ 'ਚ ਬਹਿਣ ਵਾਲੇ ਨੇ, ਤਾਮਿਲਨਾਡੂ 'ਚ ਬਹਿਣ ਵਾਲੇ ਨੇ, ਇਹ ਸਾਰੇ ਡੱਲੇਵਾਲ ਦਾ ਰੂਪ ਮੈਂ ਸਪਸ਼ਟ ਅੱਜ ਫਿਰ ਕਰਨਾ ਚਾਹਣਾ ਤੁਹਾਡਾ ਧੰਨਵਾਦ ਕਰਕੇ। ਡੱਲੇਵਾਲ ਸਾਹਿਬ ਨੂੰ ਲੋਕਾਂ ਦੀ ਸ਼ਕਤੀ ਲਈ ਹੋਈ ਦੁਰਵਰਤੋਂ ਕਰਕੇ ਹੁਕਮਰਾਨ ਕੋਈ ਨੁਕਸਾਨ ਪਹੁੰਚਾ ਸਕਦੇ ਸੀ ਜਾਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਉਹਨਾਂ, ਪਰ ਉਹਨਾਂ ਦੀ ਵਿਚਾਰਧਾਰਾ ਜਿਹੜਾ ਪੌਦਾ ਲਾ ਗਿਆ, ਪੌਦਾ ਤਾਂ ਬਹੁਤ ਵਧੇ ਫੁੱਲੇਗਾ। ਹੁਣ ਵੀ ਇਹਨਾਂ ਦੀ ਵਿਚਾਰਧਾਰਾ ਨੂੰ ਕਿਵੇਂ ਦੱਬ ਲੈਣਗੇ? ਵੇਖੋ ਦੋ ਇਹਨਾਂ ਦੀ ਵਿਚਾਰਧਾਰਾ 'ਚੋਂ ਇੱਕ ਸੌ ਗਿਆਰਾਂ ਪੈਦਾ ਹੋਏ। ਮੈਨੂੰ ਇਹ ਆਉਂਦਾ ਸੀ ਡੱਲੇਵਾਲ ਸਾਹਿਬ ਚਲਾ ਗਿਆ ਤੁਹਾਡੇ ਕੋਲ ਲੀਡਰ ਦੀ, ਮੈਂ ਕਿਹਾ ਇਹ ਲੀਡਰ ਪੈਦਾ ਕਰਕੇ ਜਾਏਗਾ, ਇਹ ਜਾਂਦਾ ਨਹੀਂ, ਐਡੀ ਛੇਤੀ ਨਹੀਂ ਜਾਂਦਾ। ਔਰ ਕੈਂਸਰ ਦਾ ਮਰੀਜ਼ ਹੋਵੇ, ਇਹ ਕੁਦਰਤ ਦਾ ਸਾਰਾ ਵਰਤਾਰਾ।
ਖੁਸ਼ੀ ਕਿੰਨੀ ਕੁ ਚਿਹਰੇ ਤੋਂ ਤਾਂ ਨਜ਼ਰ ਆ ਰਿਹਾ ਜੀ ਖੁਸ਼ੀ, ਅੰਦਰੂਨੀ ਕਿੰਨੀ ਖੁਸ਼ੀ ਅੱਜ?
ਮੈਨੂੰ ਖੁਸ਼ੀ ਮੈਂ ਤੋਲੀ ਤੇ ਜਾ ਨਹੀਂ ਸਕਦੀ। ਮੈਂ ਜਿਵੇਂ ਲੱਖੋਂ ਜਿੱਦਣ ਮੈਂ ਗੋਡੀ ਹੱਥ ਲਾਇਆ ਬਜ਼ੁਰਗ ਦੇ, ਪਤਾ ਹੈ ਨਾ ਤੁਸੀਂ ਚਲਾਈ ਵੀਡੀਓ, ਮੈਂ ਉਦਣ ਉਹਨੇ ਕਿਹਾ ਤੂੰ ਉਮਰ 'ਚ ਵੱਡਾ, ਮੈਂ ਕਿਹਾ ਉਮਰਾਂ ਦੇ ਲੇਖੇ ਨਹੀਂ ਹੁੰਦੇ, ਤੇਰੇ ਇਰਾਦੇ ਨੂੰ ਮੈਂ ਗੋਡੀ ਹੱਥ ਲਾਇਆ, ਮੈਂ ਤੇਰੀ ਇਮਾਨਦਾਰੀ ਨੂੰ, ਦੂਰ ਦੇਸ਼ੀ ਨੂੰ, ਸਾਡੇ ਬੱਚਿਆਂ ਦੇ ਭਵਿੱਖ ਨੂੰ ਤੂੰ ਸੁਰੱਖਿਅਤ ਰੱਖਣ ਵਾਸਤੇ ਆਪਣਾ ਦਾਅ ਤੇ ਲਾਇਆ, ਤਾਂ ਮੈਂ ਤੇਰੇ ਗੋਡੇ ਨੂੰ ਹੱਥ ਲਾਇਆ, ਮੈਂ ਤੇਰੇ ਗੋਡੇ ਨੂੰ, ਤੇਰੀ ਵਿਚਾਰਧਾਰਾ ਨੂੰ ਗੋਡੇ ਨੂੰ ਹੱਥ ਲਾਇਆ। ਸੋ ਮੈਂ ਬਹੁਤ ਖੁਸ਼ ਹਾਂ, ਉਹ ਵੀ ਚੜ੍ਹਦੀ ਕਲਾ 'ਚ ਨੇ। ਮੇਰੇ ਭਰਾ ਨੂੰ ਉਸੇ ਤਰ੍ਹਾਂ ਅਸੀਂ ਦਰਬਾਰ ਸਾਹਿਬ ਲੈ ਕੇ ਜਾਵਾਂਗੇ, ਫਿਰ ਉੱਥੇ ਲੈ ਕੇ ਜਾਵਾਂਗੇ।
ਜੀ ਬਿਲਕੁਲ, ਤਾਂ ਲਗਾਤਾਰ ਮੈਂ ਤਸਵੀਰਾਂ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਮਾਹੌਲ ਆ ਇੱਥੇ। ਮੈਂ ਕਹੂੰਗਾ ਕਿ ਜਿਹੜੇ ਮਰਨ ਵਰਤ ਖੋਲਿਆ ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਖੁਸ਼ੀ ਨਜ਼ਰ ਆ ਰਹੀ ਆ ਤੇ ਹੁਣ ਵੀ ਇਕੱਠ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਜਿਹੜੇ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਮਰਨ ਵਰਤ ਤੁਹਾਡਾ ਖੁੱਲ ਗਿਆ, ਪਰ ਜਗਜੀਤ ਸਿੰਘ ਡੱਲੇਵਾਲ ਹਲੇ ਵੀ ਉਸੇ ਤਰੀਕੇ ਨਾਲ ਬੈਠੇ ਨੇ। ਕੀ ਲੱਗਦਾ ਕਿ ਕਾਫੀ ਦੇਰ ਤੋਂ ਬਾਅਦ ਨਹੀਂ ਪ੍ਰਪੋਜ਼ਲ ਆਈ?
ਹਾਂਜੀ, ਦੇਰ ਤੋਂ ਬਾਅਦ ਜ਼ਰੂਰ ਪ੍ਰਪੋਜ਼ਲ ਆਈ ਆ। ਦੇਖੋ, ਅਸੀਂ ਪੀਸਫੁਲ ਬੈਠੇ ਸੀਗੇ ਤੇ ਪੀਸਫੁਲ ਅਸੀਂ ਟ੍ਰੇਨਾਂ 'ਚ ਵੀ ਜਾਂਦੇ ਸੀ ਤਾਂ ਵੀ ਗ੍ਰਿਫਤਾਰ ਕੀਤਾ, ਜਦੋਂ ਪੈਦਲ ਅਸੀਂ ਤਾਂ ਵੀ ਗ੍ਰਿਫਤਾਰ ਕੀਤਾ ਸੀਗਾ। ਇਹਦੇ ਵਿੱਚ ਕਈ ਕਹਿ ਦਿੰਦੇ ਆ ਵੀ ਲੀਡਰ ਆਪਣੀ ਫੌਜ ਮਰਾਉਂਦੇ ਹੁੰਦੇ ਆ, ਵੀ ਲੀਡਰ ਆਪ ਨਹੀਂ ਮਰਦੇ। ਇਹਦੇ ਵਿੱਚ ਕੀ ਸੋਚਿਆ, ਜਿਹੜੇ ਆਪਣੇ ਆਗੂ ਡੱਲੇਵਾਲ ਸਾਹਿਬ ਹੈਗੇ ਆ, ਨਾ ਤਾਂ ਇਹੋ ਜਿਹਾ ਆਗੂ ਕੋਈ ਬਣਿਆ ਤੱਕ, ਨਾ ਕਿਸੇ ਨੇ ਬਣਨਾ। ਇਹਨਾਂ ਨੇ ਕੀ ਸੋਚਿਆ ਵੀ ਆਪਾਂ ਆਪਣੀ ਫੌਜ ਨੂੰ ਦਾ ਨੁਕਸਾਨ ਨਹੀਂ ਕਰਾਉਣਾ, ਵੀ ਸਭ ਤੋਂ ਪਹਿਲਾਂ ਸ਼ਹਾਦਤ ਆਪਾਂ ਦੇਵਾਂਗੇ। ਜਿਹੜਾ ਕਿ ਸਾਡਾ ਮਰਨ ਵਰਤ ਅੱਜ ਪੰਜਵੇਂ ਦਿਨ ਦੇ ਵਿੱਚ ਸੀਗਾ ਤੁੜਵਾਇਆ ਗਿਆ, ਅੱਜ ਸਾਡੇ ਪ੍ਰਧਾਨ ਜੀ ਦਾ ਮਰਨ ਵਰਤ ਪਚਵੰਜਾ ਦੇ ਦਿਨ ਦੇ ਵਿੱਚ ਸ਼ਾਮਲ ਹੋ ਗਿਆ। ਤੇ ਉਹਨਾਂ ਨੇ ਰਾਤ ਸਾਨੂੰ ਕੀ ਕਿਹਾ, ਕਹਿੰਦੇ ਵੀ ਜਿਹੜੇ ਸਾਡੇ ਇੱਕ ਸੌ ਇੱਕੀ ਮਰਜੀਵੜੇ ਸਾਡੇ ਆਗੂ ਨੌਜਵਾਨ ਯੋਧੇ ਬੈਠੇ ਆ, ਬਈ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਮੈਂ ਕੁਛ ਨਹੀਂ ਕਰੂੰਗਾ। ਫਿਰ ਸਾਡੇ ਕੋਲੇ ਗਏ ਜੋ ਸਾਡੀ ਇਜਾਜ਼ਤ ਲਈ, ਤਾਂ ਡੱਲੇਵਾਲ ਸਾਹਿਬ ਨੂੰ ਥੋੜ੍ਹਾ ਟ੍ਰੀਟਮੈਂਟ ਲਿਆ, ਪਰ ਅੰਨ ਦਾਣਾ ਪਾਣੀ ਉਹ ਵੀ ਨਹੀਂ ਛਕੇਂਗੇ, ਉਹ ਛਕੇਂਗੇ ਨਹੀਂ। ਅਸੀਂ ਵੀ ਅੱਜ ਕਹਿੰਦੇ ਸੀ ਹਾਂ ਮੈਡੀਕਲ ਟ੍ਰੀਟਮੈਂਟ ਨਾਰਮਲ ਲੈ ਰਹੇ ਆ, ਮਤਲਬ ਅੰਨ ਦਾਣਾ ਕੁਛ ਨਹੀਂ ਛਕਾਂਗੇ, ਇਕੱਲੇ ਪਾਣੀ ਤੇ ਗੁਜ਼ਾਰਾ ਕਰਾਂਗੇ। ਜਿਹੜੀ ਹੁਣ ਚੌਦਾਂ ਤਰੀਕ ਨੂੰ ਜੇ ਅਸੀਂ ਇੱਕ ਸੌ ਇੱਕੀ ਮਰਜੀਵੜੇ ਬੈਠੇ ਆ ਤੇ ਦੋਨਾਂ ਫਾਰਮਾਂ ਦੇ ਇੱਕ ਦੇ ਨਾਲ ਤੇ ਸਰਕਾਰ ਝੁਕੀ ਆ, ਤਾਂ ਸਰਕਾਰ ਨੇ ਝੁਕਣ ਕਰਕੇ ਸਾਨੂੰ ਚੌਦਾਂ ਦੀ ਮੀਟਿੰਗ ਦਿੱਤੀ ਆ। ਉਹ ਮੀਟਿੰਗ ਸਿੱਟਾ ਕੀ ਨਿਕਲਦਾ?
ਬਹੁਤ ਦੇਰ ਬਾਅਦ ਨਹੀਂ ਦਿੱਤੀ ਮੀਟਿੰਗ, ਉਹ ਲੰਬਾ ਸਮਾਂ ਨਹੀਂ ਪਾਤਾ। ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਹੈ ਤਾਂ ਇਹ ਹੋਣਾ ਚਾਹੀਦਾ ਸੀ ਵੀ ਅੱਜ ਪ੍ਰਪੋਜ਼ਲ ਲੈ ਕੇ ਆਇਆ, ਕੱਲ੍ਹ ਨੂੰ ਮੀਟਿੰਗ ਰੱਖ ਲੈਂਦੇ।
ਦੇਖੋ ਜੀ, ਲੰਮਾ ਸਮਾਂ ਦਾ ਇਸ ਕਰਕੇ ਹੋ ਜਾਂਦਾ, ਪਤਾ ਕੀ ਆ, ਕੋਈ ਕਹਿੰਦਾ ਇਹ ਕੌਣ ਬੈਠੇ ਆ, ਕੋਈ ਕਹਿੰਦਾ ਅੱਤਵਾਦੀ ਆ, ਕੋਈ ਕਹਿੰਦਾ ਵੱਖਵਾਦੀ ਆ। ਤੁਹਾਨੂੰ ਪਤਾ ਕਿੰਨੇ ਫੋਰਮ ਬਣੇ ਹੋਏ ਆ, ਅਲੱਗ-ਅਲੱਗ ਆਪੋ ਆਪਣੇ ਰਸਤੇ ਨਾਪੇ ਹੋਏ ਆ। ਜਿਹੜਾ ਇੱਕ ਸੱਚੇ ਦਿਲੋਂ ਇਨਸਾਨ ਤੁਰਦਾ, ਵਾਹਿਗੁਰੂ ਦਾ ਓਟ ਆਸਰਾ ਲੈ ਕੇ ਤੁਰਦਾ, ਪਰ ਉਹਦੀ ਜਿੱਤ ਹਮੇਸ਼ਾ ਹੁੰਦੀ ਆ। ਸਾਡੇ ਪ੍ਰਧਾਨ ਜੀ ਵਾਹਿਗੁਰੂ ਮੰਨਣ ਵਾਲੇ ਆ ਤੇ ਗੁਰੂ ਸਾਹਿਬ ਨੂੰ ਅਸੀਂ ਨਿਸ਼ਾਨ ਸਾਹਿਬ ਵੀ ਨਾਲ ਲੈ ਕੇ ਚੱਲਦੇ ਆ। ਨਿਰੋਲ ਸਾਡੀ ਕਿਸਾਨਾਂ ਦੀ ਜਥੇਬੰਦੀ ਆ, ਦੋਨੋਂ ਫੋਰਮਾਂ ਦੇ ਇੱਕ ਆ, ਜਿਹੜੇ ਦੋਨੇ ਫੋਰਮਾਂ ਦੇ ਆਗੂ ਸਾਹਿਬਾਨ ਆ, ਉਹਨਾਂ ਨੇ ਬਹੁਤ ਮਿਹਨਤ ਕੀਤੀ ਆ। ਜੇ ਕਿਤੇ ਪਿਛਲੀ ਵਾਰ ਵੀ ਆਪਾਂ ਪੰਦਰਾਂ ਵੀਹ ਦਿਨ ਉੱਥੇ ਦਿੱਲੀ ਦੇ ਵਿੱਚ ਬੈਠ ਜਾਂਦੇ ਤੇ ਉਦੋਂ ਆਪਣਾ ਮਸਲਾ ਹੱਲ ਹੋ ਜਾਂਦਾ, ਇਹ ਆਪਾਂ ਨੂੰ ਦੁਬਾਰਾ ਅੰਦੋਲਨ ਨਾ ਖੜਾ ਕਰਨਾ ਪੈਂਦਾ। ਦੇਖੋ, ਅੰਦੋਲਨ ਖੜਾ ਕਰਨ ਨੂੰ ਛੇ ਮਹੀਨੇ ਲੱਗ ਗਏ। ਦੋਨੇ ਫੋਰਮਾਂ ਦੇ ਆਗੂ ਸਾਹਿਬਾਨ, ਖਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਸੂਬਾ ਪ੍ਰਧਾਨ ਆ, ਕਿਸਾਨੀ ਦੇ ਥੰਮ, ਕਿਸਾਨਾਂ ਦੇ ਮਸੀਹਾ, ਲੋਕਾਂ ਦੇ ਹਮਦਰਦ, ਜਿਹੜੇ ਛੇ ਛੇ ਮਹੀਨੇ ਘਰੇ ਨਹੀਂ ਵੜੇ, ਉਹਨਾਂ ਨੇ ਅੰਦੋਲਨ ਖੜਾ ਕੀਤਾ ਹੈ। ਪਹਿਲਾਂ ਇੱਕੀ ਮਹਾਂ ਪੰਚਾਇਤਾਂ ਕੀਤੀਆਂ, ਦੇਸ਼ ਦੇ ਵਿੱਚ ਪੰਜਾਬ ਦੇ ਤਿੰਨ ਮਹਾਂ ਪੰਚਾਇਤਾਂ ਕੀਤੀਆਂ, ਤਾਂ ਕਿ ਤੇਰਾਂ ਫਰਵਰੀ ਮੋਰਚਾ ਵਿੱਢਿਆ ਸੀਗਾ। ਇਸ ਮੋਰਚੇ ਦੇ ਵਿੱਚ ਨੁਕਸਾਨ ਵੀ ਸਾਡਾ ਹੋਇਆ, ਇਸੇ ਕਰਕੇ ਮਰ ਮਰ ਤੇ ਬੈਠੇ ਸੀਗੇ, ਕਿਉਂਕਿ ਛੇ ਨੌਜਵਾਨਾਂ ਦੀ ਅੱਖਾਂ ਚਲੀਆਂ ਗਈ, ਸਾਡੀ ਨਿਗਾਹ ਚਲੀ ਗਈ ਸੀ। ਇੱਕ ਨੌਜਵਾਨ ਸਾਡਾ ਸ਼ੁਭਕਰਨ ਸ਼ਹੀਦ ਹੋ ਗਿਆ ਸੀ, ਇੱਕ ਪਿਰਤਪਾਲ ਨੂੰ ਬੋਰੀ 'ਚ ਪਾ ਕੇ ਕੁੱਟਿਆ ਸੀਗਾ। ਚਾਰ ਸੌ ਤੋਂ ਵੱਧ ਜਿਹੜੇ ਸਾਡੇ ਨੌਜਵਾਨ ਆ ਜ਼ਖਮੀ ਹੋ ਗਏ ਸੀਗੇ। ਇੱਕੋ ਇੱਕ ਤਰੀਕਾ ਸੀ ਵੀ ਆਪਾਂ ਪੀਸਫੁਲ ਕਰਾਂਗੇ, ਚਾਹੇ ਸਾਨੂੰ ਸ਼ਹਾਦਤਾਂ ਨਾ ਦੇਣੀਆਂ ਪੈਣੀਆਂ। ਇਹ ਇੱਕ ਸੌ ਇੱਕੀ ਇੱਕ ਸੌ ਇੱਕ ਆਪਣੇ ਦੋਨੇ ਫਾਰਮਾਂ ਦੇ ਆਗੂ ਸੀ, ਦਸ ਹਰਿਆਣੇ ਵਾਲੇ ਸੀ, ਇੱਕ ਡੱਲੇਵਾਲ ਸਾਹਿਬ, ਜਾਂ ਦੀ ਇੱਕ ਸੌ ਬਾਈ ਡੱਲੇਵਾਲ ਹੋ ਗਏ ਸੀਗੇ। ਜਦੋਂ ਇੱਕ ਸੌ ਬਾਈ ਡੱਲੇਵਾਲ ਹੋ ਗਏ ਤੇ ਕੇਂਦਰ ਸਰਕਾਰ ਝੁਕੀ ਆ ਤੇ ਸਾਨੂੰ ਮੀਟਿੰਗ ਦਿੱਤੀ ਆ, ਤੇ ਉਦੋਂ ਅਗਲਾ ਫੈਸਲਾ ਜਿਵੇਂ ਵੀ ਦੋਨੇ ਫਾਰਮਾਂ ਦਾ ਹੋਊਗਾ, ਜੋ ਅਗਲੀ ਰਣਨੀਤੀ ਹੋਊਗੀ ਉਹ ਤੈਅ ਹੋਊਗੀ।
ਬਿਲਕੁਲ, ਤਾਂ ਲਗਾਤਾਰ ਮੈਂ ਤਸਵੀਰਾਂ ਦਿਖਾ ਰਿਹਾ ਕਿ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਗੱਲਬਾਤ ਜਿਹੜੀ ਆ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿਉਂ ਇੱਕ ਸੌ ਜਿਹੜੇ ਇੱਕੀ ਕਿਸਾਨ ਸੀ ਬੈਠੇ, ਉਹਨਾਂ ਦੇ ਵੱਲੋਂ ਤਾਂ ਮਰਨ ਵਰਤ ਖੋਲ ਦਿੱਤਾ ਗਿਆ, ਤਾਂ ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ ਜਿਹੜੇ ਉਹ ਹਾਲੇ ਵੀ ਅੰਨ ਨਹੀਂ ਖਾਣਗੇ, ਮੈਡੀਕਲ ਟ੍ਰੀਟਮੈਂਟ ਜਿਹੜਾ ਆ ਜ਼ਰੂਰ ਉਹਨਾਂ ਦਾ ਕਰਵਾਇਆ ਜਾਵੇਗਾ, ਮੈਡੀਕਲ ਟ੍ਰੀਟਮੈਂਟ ਜ਼ਰੂਰ ਉਹਨਾਂ ਦਾ ਕਰਵਾਇਆ ਜਾ ਰਿਹਾ। ਤੇ ਇਹ ਤਸਵੀਰਾਂ ਨੇ ਜੋ ਅੱਜ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਉੱਥੇ ਲਗਾਤਾਰ ਪਹੁੰਚ ਰਹੇ ਨੇ, ਤਾਂ ਲਗਾਤਾਰ।
ਸੋ ਮੈਂ ਬਹੁਤ ਖੁਸ਼ ਹਾਂ, ਉਹ ਵੀ ਚੜ੍ਹਦੀ ਕਲਾ 'ਚ ਨੇ। ਮੇਰੇ ਭਰਾ ਨੂੰ ਉਸੇ ਤਰ੍ਹਾਂ ਅਸੀਂ ਦਰਬਾਰ ਸਾਹਿਬ ਲੈ ਕੇ ਜਾਵਾਂਗੇ, ਫਿਰ ਉੱਥੇ ਲੈ ਕੇ ਜਾਵਾਂਗੇ।
ਬਿਲਕੁਲ, ਤਾਂ ਲਗਾਤਾਰ ਮੈਂ ਤਸਵੀਰਾਂ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਮਾਹੌਲ ਆ ਇੱਥੇ। ਮੈਂ ਕਹੂੰਗਾ ਕਿ ਜਿਹੜੇ ਮਰਨ ਵਰਤ ਖੋਲਿਆ ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਖੁਸ਼ੀ ਨਜ਼ਰ ਆ ਰਹੀ ਆ ਤੇ ਹੁਣ ਵੀ ਇਕੱਠ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤਾਂ ਜਿਹੜੇ ਮਰਨ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਮਰਨ ਵਰਤ ਤੁਹਾਡਾ ਖੁੱਲ ਗਿਆ, ਪਰ ਜਗਜੀਤ ਸਿੰਘ ਡੱਲੇਵਾਲ ਹਲੇ ਵੀ ਉਸੇ ਤਰੀਕੇ ਨਾਲ ਬੈਠੇ ਨੇ। ਕੀ ਲੱਗਦਾ ਕਿ ਕਾਫੀ ਦੇਰ ਤੋਂ ਬਾਅਦ ਨਹੀਂ ਪ੍ਰਪੋਜ਼ਲ ਆਈ?
ਹਾਂਜੀ, ਦੇਰ ਤੋਂ ਬਾਅਦ ਜ਼ਰੂਰ ਪ੍ਰਪੋਜ਼ਲ ਆਈ ਆ। ਦੇਖੋ, ਅਸੀਂ ਪੀਸਫੁਲ ਬੈਠੇ ਸੀਗੇ ਤੇ ਪੀਸਫੁਲ ਅਸੀਂ ਟ੍ਰੇਨਾਂ 'ਚ ਵੀ ਜਾਂਦੇ ਸੀ ਤਾਂ ਵੀ ਗ੍ਰਿਫਤਾਰ ਕੀਤਾ, ਜਦੋਂ ਪੈਦਲ ਅਸੀਂ ਤਾਂ ਵੀ ਗ੍ਰਿਫਤਾਰ ਕੀਤਾ ਸੀਗਾ। ਇਹਦੇ ਵਿੱਚ ਕਈ ਕਹਿ ਦਿੰਦੇ ਆ ਵੀ ਲੀਡਰ ਆਪਣੀ ਫੌਜ ਮਰਾਉਂਦੇ ਹੁੰਦੇ ਆ, ਵੀ ਲੀਡਰ ਆਪ ਨਹੀਂ ਮਰਦੇ। ਇਹਦੇ ਵਿੱਚ ਕੀ ਸੋਚਿਆ, ਜਿਹੜੇ ਆਪਣੇ ਆਗੂ ਡੱਲੇਵਾਲ ਸਾਹਿਬ ਹੈਗੇ ਆ, ਨਾ ਤਾਂ ਇਹੋ ਜਿਹਾ ਆਗੂ ਕੋਈ ਬਣਿਆ ਅੱਜ ਤੱਕ, ਨਾ ਕਿਸੇ ਨੇ ਬਣਨਾ। ਇਹਨਾਂ ਨੇ ਕੀ ਸੋਚਿਆ ਵੀ ਆਪਾਂ ਆਪਣੀ ਫੌਜ ਨੂੰ ਦਾ ਨੁਕਸਾਨ ਨਹੀਂ ਕਰਾਉਣਾ, ਵੀ ਸਭ ਤੋਂ ਪਹਿਲਾਂ ਸ਼ਹਾਦਤ ਆਪਾਂ ਦੇਵਾਂਗੇ। ਜਿਹੜਾ ਕਿ ਸਾਡਾ ਮਰਨ ਵਰਤ ਅੱਜ ਪੰਜਵੇਂ ਦਿਨ ਦੇ ਵਿੱਚ ਸੀਗਾ ਤੁੜਵਾਇਆ ਗਿਆ, ਅੱਜ ਸਾਡੇ ਪ੍ਰਧਾਨ ਜੀ ਦਾ ਮਰਨ ਵਰਤ ਪਚਵੰਜਾ ਦੇ ਦਿਨ ਦੇ ਵਿੱਚ ਸ਼ਾਮਲ ਹੋ ਗਿਆ। ਤੇ ਉਹਨਾਂ ਨੇ ਰਾਤ ਸਾਨੂੰ ਕੀ ਕਿਹਾ, ਕਹਿੰਦੇ ਵੀ ਜਿਹੜੇ ਸਾਡੇ ਇੱਕ ਸੌ ਇੱਕੀ ਮਰਜੀਵੜੇ ਸਾਡੇ ਆਗੂ ਨੌਜਵਾਨ ਯੋਧੇ ਬੈਠੇ ਆ, ਬਈ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਮੈਂ ਕੁਝ ਨਹੀਂ ਕਰੂੰਗਾ। ਫਿਰ ਸਾਡੇ ਕੋਲੇ ਗਏ ਜੋ ਸਾਡੀ ਇਜਾਜ਼ਤ ਲਈ, ਤਾਂ ਡੱਲੇਵਾਲ ਸਾਹਿਬ ਨੂੰ ਥੋੜਾ ਟ੍ਰੀਟਮੈਂਟ ਲਿਆ, ਪਰ ਅੰਨ ਦਾਣਾ ਪਾਣੀ ਉਹ ਵੀ ਨਹੀਂ ਛਕੇਂਗੇ, ਉਹ ਛਕੇਂਗੇ ਨਹੀਂ। ਅਸੀਂ ਵੀ ਅੱਜ ਕਹਿੰਦੇ ਸੀ ਹਾਂ ਮੈਡੀਕਲ ਟ੍ਰੀਟਮੈਂਟ ਨਾਰਮਲ ਲੈ ਰਹੇ ਆ, ਮਤਲਬ ਅੰਨ ਦਾਣਾ ਕੁਛ ਨਹੀਂ ਛਕੇਂਗੇ, ਇਕੱਲੇ ਪਾਣੀ ਤੇ ਗੁਜ਼ਾਰਾ ਕਰਾਂਗੇ। ਜਿਹੜੀ ਹੁਣ ਚੌਦਾਂ ਤਰੀਕ ਨੂੰ ਜੇ ਅਸੀਂ ਇੱਕ ਸੌ ਇੱਕੀ ਮਰਜੀਵੜੇ ਬੈਠੇ ਆ ਤੇ ਦੋਨਾਂ ਫਾਰਮ।